ये रियल गोल्ड नहीं है, ये गोल्ड प्लेटेड है।
ਓਕੇ।
जैसे लेयर होती है, गोल्ड की लेयर एक चढ़ाई होती है, वो है। रियल गोल्ड तो ऑफ कोर्स पैंतीस डॉलर में तो आपको कोई भी रियल गोल्ड नहीं।
ਮੇਰਾ ਨਾਮ ਸਤਨਾਮ ਕੌਰ ਹੈ। ਮੈਂ ਇੱਥੇ ਬਿਜ਼ਨਸ ਕਲਾਸਾਂ ਲੱਗਦੀਆਂ ਹੈਗੀਆਂ ਨੇ, ਉਹ ਮੈਂ ਕਲਾਸਿਸ ਜੁਆਇਨ ਕੀਤੀਆਂ ਸੀ ਤੇ ਉਸ ਦੇ ਬਿਹਾਫ ਤੇ ਅੱਜ ਸਾਡਾ ਮਤਲਬ ਕਿ ਪ੍ਰੈਕਟੀਕਲ ਲੱਗਿਆ ਹੈਗਾ ਸਟੋਰ ਤੇ ਸਾਨੂੰ ਦੱਸਿਆ ਜਾ ਰਿਹਾ ਕਿ ਅਸੀਂ ਕਿਸ ਤਰ੍ਹਾਂ ਡਿਸਪਲੇ ਕਰਨੀ ਹੈਗੀ, ਕਿਸ ਤਰ੍ਹਾਂ ਅਸੀਂ ਆਨਲਾਈਨ ਹੋਣਾ ਹੈ, ਕਿਸ ਤਰ੍ਹਾਂ ਅਸੀਂ ਫੇਸਬੁੱਕ ਤੇ ਆਉਣਾ ਹੈਗਾ ਸਾਰਾ।
ਲੇਡੀਜ਼ ਨੂੰ ਇਹ ਕਹੂੰਗੀ ਕਿ ਮਤਲਬ ਠੀਕ ਹੈ, ਜੇ ਫਾਈਨੈਂਸ਼ੀਅਲ ਇੰਡੀਪੈਂਡੈਂਟ ਹੋਣਾ ਔਰਤ ਵਾਸਤੇ ਬੜਾ ਜ਼ਰੂਰੀ ਹੈ। ਜੇ ਆਪਣੇ ਘਰ 'ਚ ਤੁਸੀਂ ਪੀਸ ਚਾਹੁੰਦੇ ਹੈ, ਕਿਉਂਕਿ ਮਨੀ ਜਿਹੜੀ ਹੈਗੀ ਆ, ਆਪਾਂ ਉਹਨੂੰ ਇਗਨੋਰ ਨਹੀਂ ਕਰ ਸਕਦੇ। ਚਾਹੇ ਸਾਡੇ ਧਰਮ ਜੋ ਵੀ ਕਹਿੰਦੇ ਆ ਕਿ ਵੀ ਪੈਸੇ ਦੀ ਇੰਨੀ ਲੋੜ ਨਹੀਂ ਹੈ, ਇਹ ਤੇ ਪੈਸਾ ਕੁਝ ਨਹੀਂ ਹੁੰਦਾ, ਲੇਕਿਨ ਬਿਨਾਂ ਪੈਸੇ ਤੋਂ ਦੁਨੀਆ ਨਹੀਂ ਚੱਲਦੀ।
ਮੈਂ ਆਊਟਰੀਚ ਕੋਆਰਡੀਨੇਟਰ ਹਾਂ ਤੇ ਪੰਜਾਬੀ ਕਮਿਊਨਿਟੀ ਦੇ ਵਿੱਚ ਅਸੀਂ ਦੱਸਦੇ ਹਾਂ ਕਿ ਕਿੱਦਾਂ ਬਿਜ਼ਨਸ ਜਿਹੜੀਆਂ ਕੁੜੀਆਂ ਕਰਦੀਆਂ, ਉਹ ਲੇਡੀਜ਼ ਉਹ ਕਿੱਦਾਂ ਕਰ ਸਕਦੀਆਂ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਆਹ ਕੈਨੇਡਾ ਦੇ ਵਿੱਚ ਕੈਲਗਰੀ ਦੇ ਵਿੱਚ ਯਾਨੀ ਕਿ ਜੈਂਟਸ ਸੈਂਟਰ ਹੈ ਇੱਕ। ਜੈਂਟਸ ਸੈਂਟਰ ਦੇ ਵਿੱਚ ਆਤਮ ਨਿਰਭਰ ਹੋਣ ਵਾਸਤੇ ਇਸਤਰੀਆਂ ਨੂੰ ਉੱਥੇ ਦੀਆਂ ਸਰਕਾਰਾਂ ਪਹਿਲਾਂ ਟ੍ਰੇਨਿੰਗ ਦਿੰਦੀਆਂ ਨੇ, ਫਿਰ ਬੈਂਕ ਤੋਂ ਲੋਨ ਦਾ ਪ੍ਰਬੰਧ ਕੀਤਾ ਜਾਂਦਾ ਹੈ। ਲੋਨ ਤੋਂ ਬਾਅਦ ਉਹਨਾਂ ਨੂੰ ਬਕਾਇਦਾ ਲਾਇਸੈਂਸ ਦਿੱਤੇ ਜਾਂਦੇ ਨੇ ਕਿ ਤੁਸੀਂ ਆਪਣੇ ਪੈਰਾਂ ਪਰ ਖੜ੍ਹੇ ਕਿਵੇਂ ਹੋਣਾ, ਆਪਣੀਆਂ ਸਟਾਲਾਂ ਕਿਵੇਂ ਲਾਉਣੀਆਂ, ਸਾਰੀਆਂ ਟ੍ਰੇਨਿੰਗਾਂ ਦਿੱਤੀਆਂ ਜਾਂਦੀਆਂ ਨੇ। ਸੋ ਇਹ ਸਾਰੀ ਰਿਪੋਰਟ ਸਾਡੇ ਪੱਤਰਕਾਰ ਪਰਮਜੀਤ ਸਿੰਘ ਭੰਗੂ ਨੇ ਕੁਲੈਕਟ ਕੀਤੀ ਹੈ। ਸੋ ਇਸ ਤੁਹਾਨੂੰ ਦਿਖਾਵਾਂਗੇ ਸਾਰੇ ਪ੍ਰੋਗਰਾਮ ਦੀਆਂ ਪ੍ਰਮੁੱਖ ਝਲਕੀਆਂ ਔਰ ਬੀਬੀਆਂ ਨਾਲ ਗੱਲਬਾਤ ਵੀ ਕਰਾਵਾਂਗੇ, ਔਰਤਾਂ ਨਾਲ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਬਹੁਤ ਬਹੁਤ ਧੰਨਵਾਦ।
ਅੱਜ ਇਹ ਜੈਂਸਸ ਸੈਂਟਰ ਦੇ ਵਿੱਚ ਇਹ ਸਾਰੇ ਸਟਾਲ ਜਿਹੜੇ ਆ ਰੈਡੀਮੇਡ ਕੱਪੜੇ, ਮਨਿਆਰੀ ਦਾ ਸਮਾਨ ਤੇ ਫੂਡ ਨਾਲ ਸੰਬੰਧਿਤ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਸਟਾਲ ਵੀ ਲੱਗੇ। ਇਹਨਾਂ ਨੂੰ ਅ, ਕਲਾਸਾਂ 'ਚ ਪਹਿਲਾਂ ਦਿੱਤੀਆਂ ਗਈਆਂ ਸੀ ਕਿ ਆਪਣੇ ਬਿਜ਼ਨਸ ਕਿਵੇਂ ਪ੍ਰਮੋਟ ਕਰਨਾ। ਅੱਜ ਇਹ ਪ੍ਰੈਕਟੀਕਲ ਰੂਪ ਦੇ ਵਿੱਚ ਆਪਣੇ ਸਟਾਲ ਜਿਹੜੇ ਆ ਇੱਥੇ ਇਹਨਾਂ ਨੇ ਲਾਏ ਆ ਵੱਖ-ਵੱਖ ਤਰ੍ਹਾਂ ਦੇ, ਜੈਂਸਸ ਸੈਂਟਰ ਕੈਲਗਰੀ ਦੇ ਵਿੱਚ। ਸਤਿ ਸ੍ਰੀ ਅਕਾਲ ਮੈਡਮ, ਕੀ ਨਾਂ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੱਸੋ, ਟੇਬਲ ਲੈ।
ਹਾਂਜੀ, ਮੇਰਾ ਨਾਮ ਹਰਭਜਨ ਕੌਰ।
ਹਾਂਜੀ ਮੈਡਮ, ਇਹ ਜਿਹੜਾ ਤੁਸੀਂ ਆਹ ਸਟਾਲ ਲਾਇਆ ਹੈ, ਇਹ ਇਹਦੇ ਵਿੱਚ ਕੀ ਕੁਝ ਜਿਹੜਾ ਰੱਖਿਆ ਹੋਇਆ, ਇਹ ਸਾਡੇ ਦਰਸ਼ਕਾਂ ਨੂੰ ਜਰਾ ਜਾਣਕਾਰੀ ਦੇ ਦਿਓ।
ਮੈਂ ਵੈਜ ਮਨਚੂਰੀਅਨ ਦਾ ਸਟਾਲ ਲਾਇਆ।
ਠੀਕ ਹੈ, ਇਹਦੇ ਵਿੱਚ ਕੀ ਕੁਝ ਆਉਂਦਾ?
ਇਹਦੇ ਵਿੱਚ ਮਨਚੂਰੀਅਨ ਹੀ ਹੈਗਾ ਆ ਤੇ ਸਾਰੀਆਂ ਵਿੱਚ ਜਿਵੇਂ ਅਹ,
ਹਾਂਜੀ।
ਖਾਣੇ ਵਾਲੀਆਂ ਚੀਜ਼ਾਂ ਤੇ ਕੋਲਡ ਡਰਿੰਕ ਨੇ।
ਜੀ, ਕੋਲਡ ਡਰਿੰਕ, ਖਾਣ ਵਾਲੀਆਂ ਚੀਜ਼ਾਂ
ਅਹ ਖਾ- ਖਾਣ ਵਾਲੀਆਂ ਚੀਜ਼ਾਂ ਕਿਹੜੀਆਂ ਕਿਹੜੀਆਂ ਨੇ ਜੀ? ਅਹ
ਇਹਨਾਂ ਦੀਆਂ। ਹੈਲੋ, ਹਾਂਜੀ,
ਉੱਚੀ ਬੋਲਿਓ ਜੀ।
ਇਹ
ਦਹੀਂ ਭੱਲੇ ਹੈਗੇ ਆ ਮੇਨਲੀ ਤੇ ਬਾਕੀ ਅਹ, ਦ-
ਦਹੀਂ ਬੜਾ, ਦਹੀਂ ਬੜਾ ਤੇ ਦਹੀਂ ਭੱਲੇ।
ਅੱਛਾ, ਦਹੀਂ ਵੜਾ ਤੇ ਦਹੀਂ ਭੱਲੇ ਤੇ ਨਾਲ ਕੋਲਡ ਡਰਿੰਕ।
ਹਾਂਜੀ,
ਹਾਂਜੀ,
ਕੋਲਡ ਡਰਿੰਕ, ਯੈਸ, ਹਾਂਜੀ।
ਠੀਕ ਠੀਕ ਹੈ ਜੀ। ਅਹ, ਤੁਸੀਂ ਆਮ ਜਿਹੜੇ ਅਹ, ਹੈਗੇ ਆ ਜੀ ਲੋਕ, ਉਹਨਾਂ ਨੂੰ ਆਪਣੀ ਵੱਲੋਂ ਅਹ, ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਇਹਨਾਂ ਅਹ, ਜਿਹੜੇ ਤੁਸੀਂ ਰੱਖੇ ਸਟਾਲ ਤੇ, ਇਹਨਾਂ ਨੂੰ ਮੁੱਖ ਰੱਖ ਕੇ?
ਅਸੀਂ ਇਹ ਕਹਿੰਦੇ ਆ, ਖਾਓ, ਇੰਜੋਏ ਕਰੋ ਤੇ ਸਾਡਾ ਹੌਸਲਾ ਵਧਾਓ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਜੀ, ਅਸੀਂ ਬਿਜ਼ਨਸ ਦੀਆਂ ਕਲਾਸਾਂ ਲਈਆਂ।
ਅੱਛਾ ਅੱਛਾ, ਹਾਂ ਹਾਂ, ਹਾਂਜੀ ਹਾਂਜੀ, ਇਹ ਵੀ ਮੈਨੂੰ ਪਤਾ ਲੱਗਾ ਸੀ ਵੀ ਬਿਜ਼ਨਸ ਦੀਆਂ ਪਹਿਲੋਂ ਕਲਾਸਾਂ ਤੁਹਾਡੀਆਂ ਹੋਈਆਂ।
ਜੀ, ਅਸੀਂ ਬਿਜ਼ਨਸ ਦੀਆਂ ਕਲਾਸਾਂ ਲਈਆਂ, ਉਹਦੇ ਸਰਟੀਫਿਕੇਟ ਲਿਆ ਤੇ ਅਸੀਂ ਹੁਣ ਇਹ ਬਿਜ਼ਨਸ ਸ਼ੁਰੂ ਕੀਤਾ।
ਅੱਛਾ, ਇਹ ਤੁਸੀਂ ਪਹਿਲੀ ਵਾਰੀ ਸ਼ੁਰੂ ਕੀਤਾ ਜੀ?
ਪਹਿਲੀ ਵਾਰ ਸ਼ੁਰੂ ਕੀਤਾ ਜੀ, ਹਾਂਜੀ।
ਠੀਕ ਹੈ ਜੀ। ਤੇ ਇਹਦੇ ਵਿੱਚ ਅੱਜ ਤੁਹਾਡਾ ਜਿਹੜਾ ਪ੍ਰੈਕਟੀਕਲ ਰੂਪ ਚ ਤੁਸੀਂ ਰੱਖਿਆ ਸਾਰਾ ਕੁਝ, ਤੇ ਇਹਦੇ ਵਾਸਤੇ ਜਿਨ੍ਹਾਂ ਨੇ ਤੁਹਾਨੂੰ ਕਲਾਸਾਂ ਦਿੱਤੀਆਂ ਥਿਓਰੈਟੀਕਲੀ, ਉਹ ਅੱਜ ਵੇਖਣ ਵਾਸਤੇ ਵੀ ਤੁਹਾਡਾ ਆਉਣਗੇ ਪ੍ਰੈਕਟੀਕਲ?
ਜੀ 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 ਹਾਂਜੀ ਹਾਂਜੀ, ਉਹ ਸਾਡੀ ਫੁੱਲ ਸਪੋਰਟ ਕਰ ਰਹੇ ਆ।
ਮਤਲਬ ਨਿਰੀਖਣ ਹੋਏਗਾ ਸਾਰੀ ਗੱਲ ਦਾ।
ਜੀ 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 ਹਾਂਜੀ।
ਜਦੋਂ ਨਿਰੀਖਣ ਹੋਇਆ ਫਿਰ ਉਦੋਂ ਵੀ ਆਵਾਂਗੇ ਜੀ। ਹਾਂ, Okay.
ਜੀ, thank you.
ਆ ਇੱਕ ਹੋਰ ਸਟਾਲ ਆ ਜੀ, ਉਹਦੇ ਨਾਲੋਂ ਵੱਖਰੀਆਂ ਵੱਖਰੀਆਂ ਚੀਜ਼ਾਂ ਜਿਹੜੀਆਂ ਇਸ ਤੇ ਸ਼ਾਮਲ ਨੇ, ਕਰਦੇ ਹਾਂ ਗੱਲਬਾਤ।
ਇਹ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਮੈਡਮ, Shivalik T V channel ਤੇ ਤੁਹਾਡਾ ਸਵਾਗਤ ਹੈ।
ਜੀ, ਜਜ਼ਾਕੱਲਾ।
ਤੁਸੀਂ ਇਹ ਦੱਸੋ ਜੀ, ਇਹ ਤੁਹਾਨੂੰ ਪਹਿਲੋਂ ਕਲਾਸਿਸ ਮਿਲੀਆਂ ਸੀ ਤੇ ਤੁਸੀਂ ਇਹ ਪਹਿਲੀ ਵਾਰੀ ਬਿਜ਼ਨਸ ਸ਼ੁਰੂ ਕੀਤਾ?
ਅਹ ਨਹੀਂ, ਅਸੀਂ ਦੂਸਰੀ ਦਫਾ ਆਏ ਆ। ਪਹਿਲੀ ਦਫਾ ਅਸੀਂ ਕੱਪੜਿਆਂ ਦਾ ਲਗਾਇਆ ਸੀ ਤੇ ਇਸ ਦਫਾ ਅਸੀਂ ਫੂਡ ਸਟਾਲ ਲਗਾਇਆ।
ਠੀਕ ਹੈ,
ਤੇ ਫੂਡ ਦੇ ਵਿੱਚ ਇਹ ਹੈ ਕਿ ਚਾय ਵੀ ਹੈ ਨਾਲ ਤੇ ਪਾਸਤਾ ਹੈ ਤੇ ਆਲੂ ਦੀਆਂ ਟਿੱਕੀਆਂ ਨੇ, ਜਿਹੜੀਆਂ ਕਿ ਅਸੀਂ ਦੋ ਤਰ੍ਹਾਂ ਦੀਆਂ ਰੱਖੀਆਂ ਨੇ, ਤੇ ਬੇਸਨ ਔਰ ਅੰਡੇ ਵਾਲੀ ਤੇ ਸਪਾਈਸੀ ਅਸੀਂ ਨਾਲ ਰੱਖੀਆਂ ਨੇ ਕਿ ਜਿਨ੍ਹਾਂ ਦੀ ਜਿਸ ਤਰ੍ਹਾਂ ਜਿਨ੍ਹਾਂ ਨੇ।
ਹਾਂਜੀ, ਅੱਛਾ ਜੀ, ਠੀਕ ਹੈ ਜੀ,
ਤੇ ਨਾਲ ਅਸੀਂ ਇਹ ਵਾ ਅ, ਘਰ ਦਾ ਬਣਿਆ ਹੋਇਆ ਚਾਟ ਮਸਾਲਾ, ਜਿਹੜਾ ਕਿ ਹਾਂਜੀ ਹੋਮਮੇਡ ਹੈ।
ਅੱਛਾ ਅੱਛਾ, ਠੀਕ ਹੈ ਜੀ।
ਤੋ ਇਹ ਜਿਨ੍ਹਾਂ ਨੂੰ ਤੇ
ਇਹ ਇਹ ਸਾਰੀ ਚਾਹ ਚਾਹ ਨੂੰ ਤੁਸੀਂ ਇੱਕਦਮ ਜੇ ਚਾਹ ਦੀ ਕੋਈ ਮੰਗ ਕਰਦਾ ਵੀ ਮੈਨੂੰ ਚਾਹ ਦਾ ਕੱਪ ਚਾਹੀਦਾ, ਤੇ ਉਹ ਕਿਸ ਤਰ੍ਹਾਂ ਬਣਾਉਂਦੇ ਹੋ?
ਜੀ ਉਹਨਾਂ ਨੂੰ ਜੀ ਅਸੀਂ ਕੇ- ਰੱਖੀ ਹੋਈ ਹੈ ਕੇਟਲ, ਸੈਪਰੇਟ ਚਾय ਬਣਾਉਂਦੇ ਆ ਤੇ ਆਪਣੀ ਆਪਣੀ ਮਰਜ਼ੀ ਦੇ ਨਾਲ ਉਹਨਾਂ ਨੇ ਜਿੰਨਾ ਜਿੰਨਾ ਯਾਨੀ ਲਗਾਉਣਾ, ਕਿਸੇ ਨੇ ਸ਼ੂਗਰ, ਬਰਾਊਨ ਸ਼ੂਗਰ ਵੀ, ਵਾਈਟ ਸ਼ੂਗਰ ਵੀ ਹੈ।
ਅੱਛਾ ਜੀ,
ਦੂਸਰੀ ਹੈ ਕਿ ਕਹਿਵਾ ਬਣਾ ਕੇ ਰੱਖਿਆ ਹੈ ਤੇ ਉਹ ਜਿਸ ਤਰ੍ਹਾਂ ਕਹਿੰਦੇ ਨੇ ਉਹਨਾਂ ਨੂੰ ਉਸ ਤਰ੍ਹਾਂ ਬਣਾ ਕੇ ਦੇਣਾ।
ਅਹ ਮਤਲਬ ਜਿਹੜਾ ਅਹ, ਹੈਗਾ ਅਹ, ਗਾਹਕ ਸਮਝ ਲਓ ਆਪਾਂ ਕਹਿ ਸਕਦੇ ਹਾਂ, ਉਹ ਉਹ ਜਿਵੇਂ ਦੀ ਜਿਵੇਂ ਦੀ ਮੰਗ ਕਰਦਾ ਉਵੇਂ ਉਵੇਂ ਦੀ ਤੁਸੀਂ ਉਹਨਾਂ ਨੂੰ ਚਾਹ ਬਣਾ ਕੇ
ਹਾਂਜੀ। ਜੀ
ਬਿਲਕੁਲ,
ਪੇਸ਼ ਕਰ ਦਿੰਦੇ।
ਜੀ, ਫਰੈਸ਼ ਫਰੈਸ਼ ਬਿਲਕੁਲ,
ਉਹਦੀ ਮਰਜ਼ੀ ਦੀ ਹੈ ਮਾਂ।
ਹਾਂ, ਠੀਕ ਹੈ, ਚਲੋ ਬਹੁਤ ਮਿਹਰਬਾਨੀ ਜੀ।
ਹਾਂਜੀ। ਜੀ ਜੀ, thank you.
Okay. ਆ ਇੱਕ ਹੋਰ ਸਟਾਲ ਜਿਹਦੇ ਤੇ ਉਹਨਾਂ ਤੋਂ ਵੱਖਰੀਆਂ ਵੱਖਰੀਆਂ ਅਹ, ਜਿਹੜੀਆਂ ਨੇ ਚੀਜ਼ਾਂ ਫੂਡ ਨਾਲ ਹੀ ਸੰਬੰਧਿਤ ਆ, ਖਾਣ ਪੀਣ ਵਾਲੀਆਂ ਸਾਰਾ ਸਮਾਨ ਹੈ। ਇਹ ਇਹ ਜਿੰਨੇ ਦੋ ਚਾਰ ਚਾਰ ਸਟਾਲ ਨੇ, ਇਹ ਖਾਣ ਪੀਣ ਵਾਲਾ ਸਮਾਨ ਨੇ ਵੱਖ-ਵੱਖ ਤਰ੍ਹਾਂ ਦਾ। ਸਤਿ ਸ੍ਰੀ ਅਕਾਲ ਭੈਣ ਜੀ, Shivalik T V channel ਤੇ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ। Thank you.
ਤੁਸੀਂ ਥੋੜਾ ਜਿਹਾ ਉੱਚੀ ਬੋਲ ਕੇ ਦੱਸਿਓ ਵੀ ਆਹ ਜਿਹੜੀਆਂ ਤੁਸੀਂ ਆਪਣੇ ਸਟਾਲ ਤੇ ਚੀਜ਼ਾਂ ਕਿਹੜੀਆਂ-ਕਿਹੜੀਆਂ ਰੱਖੀਆਂ ਅਹ, ਲੋਕਾਂ ਦੇ ਖਾਣ ਵਾਸਤੇ?
ਅਸੀਂ ਜੀ ਪਾਣੀ ਪੂਰੀ, ਗੋਲ ਗੱਪਾ ਪਾਣੀ ਵਾਲੇ ਔਰ ਦਹੀਂ ਵਾਲੇ ਭਰਵੇਂ ਗੋਲ ਗੱਪੇ, ਤੇ ਉਹ ਅਸੀਂ ਆਪਣੇ ਸਟਾਲ ਤੇ ਰੱਖੇ ਹੈ।
ਅੱਛਾ ਜੀ। ਹਾਂਜੀ ਹਾਂਜੀ ਅਹ, ਠੀਕ ਹੈ। ਇਹ ਤੁਸੀਂ ਵੀ ਕਲਾਸਾਂ 'ਚ ਲਈਆਂ ਸੀਗੀਆਂ ਪਹਿਲਾਂ ਇਸ ਗੱਲ ਦੀਆਂ?
ਹਾਂਜੀ ਹਾਂਜੀ ਹਾਂਜੀ।
ਤੇ ਇਹ ਪਹਿਲੀ ਵਾਰੀ ਸ਼ੁਰੂ ਕੀਤਾ ਜੀ?
ਨਹੀਂ ਜੀ, ਪਹਿਲਾਂ ਵੀ ਅਸੀਂ ਪਿਛਲੇ ਸਾਲ ਵੀ ਕੀਤਾ ਸੀਗਾ, ਹੁਣ ਵੀ।
ਅੱਛਾ ਜੀ। ਅੱਜ ਇਹ ਇਸ ਸਾਰੇ ਜਿਹੜਾ ਤੁਸੀਂ ਲਾਏ ਸਟਾਲ, ਇਹਦਾ ਨਿਰੀਖਣ ਵੀ ਕਰਨ ਵਾਸਤੇ ਆਉਣਗੇ ਕੋਈ ਨਾ ਕੋਈ?
ਹਾਂਜੀ ਹਾਂਜੀ ਹਾਂਜੀ, ਬੋਰਡ ਮੈਂਬਰ ਸਾਰੇ ਆਉਣਗੇ।
ਠੀਕ ਹੈ ਜੀ,
ਹਾਂਜੀ,
ਚਲੋ ਬਹੁਤ ਮਿਹਰਬਾਨੀ।
Thank you ਜੀ।
ਸਤਿ ਸ੍ਰੀ ਅਕਾਲ ਮੈਡਮ ਜੀ,
ਸਤਿ ਸ਼੍ਰੀ ਅਕਾਲ।
Shivalik T V channel ਤੇ ਤੁਹਾਡਾ ਸਵਾਗਤ ਹੈ। ਤੁਸੀਂ ਆਪਣੇ ਸਟਾਲ ਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਰੱਖੀਆਂ ਖਾਣ ਵਾਸਤੇ ਫੂਡ, ਉਹਦੇ ਸੰਬੰਧ ਚ ਅ, ਸਾਨੂੰ ਜਾਣਕਾਰੀ ਦੇ ਦਿਓ ਦਰਸ਼ਕਾਂ ਨੂੰ।
मैंने चना चाट रखा हुआ है और मैंने स्वीट बनाई हुई है।
ਅੱਛਾ, ਹਾਂਜੀ,
तो है पहली दफ़ा है मेरा स्टॉल, तो देखते हैं, मार्केटिंग में पहली दफ़ा कर रही हूँ।
ਹੋ ਅੱਛਾ ਜੀ,
हाँ, पहला पहला तजर्बा है मेरा।
ਠੀਕ ਹੈ ਜੀ। ਇਹ ਤੇ ਆ ਹੋਰ ਇਹਦੇ ਤੋਂ ਇਲਾਵਾ ਇੱਧਰ ਇਹ ਕੀ ਚੀਜ਼ਾਂ ਨੇ
वो कर
ਕਿ ਜਿਹੜੀਆਂ ਤੁਸੀਂ ਦੱਸਤੀਆਂ ਉਹੀ ਨੇ?
जी जी इनका है राइस एंड कड़ी पकौड़ा, तो मेरा चना चाट एंड स्वीट है।
ਹਾਂਜੀ, ਠੀਕ ਹੈ ਜੀ, ਬਹੁਤ ਮਿਹਰਬਾਨੀ ਜੀ।
शुक्रिया।
ਆਹ ਵੀ ਸਟਾਲ ਜਿਹੜੇ ਆ ਜੁਐਲਰੀ ਦੇ ਸਟਾਲ ਜਿਹੜੇ ਆ, ਇਹ ਡੁਪਲੀਕੇਟ ਬਣੀ ਹੁੰਦੀ ਹੈ ਜੁਐਲਰੀ, ਉਹਦੇ ਸਟਾਲ ਲੱਗੇ ਨੇ ਤੇ ਨਾਲ ਰੈਡੀਮੇਡ ਕੱਪੜਿਆਂ ਦੇ ਸਟਾਲ ਵੀ ਵੱਖ-ਵੱਖ। ਅਹ ਤੁਸੀਂ ਦੇਖ ਰਹੇ ਹੋ ਜੈਂਸਨ ਸੈਂਟਰ ਦੇ ਵਿੱਚ ਅਹ ਇਹਨਾਂ ਨੂੰ ਪਹਿਲੋਂ ਕਲਾਸਾਂ ਦਿੱਤੀਆਂ ਗਈਆਂ ਵੀ ਤੁਸੀਂ ਆਪਣੇ ਬਿਜ਼ਨਸ ਨੂੰ ਕਿਵੇਂ ਪ੍ਰਮੋਟ ਕਰਨਾ, ਤੇ ਉਹ ਜਿਨ੍ਹਾਂ ਨੇ ਕਲਾਸਿਸ ਦਿੱਤੀਆਂ ਉਹ ਵੀ ਬਾਅਦ ਦੇ ਵਿੱਚ ਗੱਲਬਾਤ ਕਰਾਂਗੇ। ਲਲਿਤਾ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੱਜ ਉਹਨਾਂ ਨੇ ਟੀਮ ਨੇ ਨਿਰੀਖਣ ਵੀ ਕਰਨਾ ਵੀ ਇਹ ਪ੍ਰੈਕਟੀਕਲ ਰੂਪ ਦੇ ਵਿੱਚ ਇਹ ਬਿਜ਼ਨਸ ਜਿਹੜੇ ਆ ਇਹ ਕਿਸ ਤਰ੍ਹਾਂ ਚੱਲ ਰਿਹਾ। ਅਹ ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ। ਮੈਂ ਲਈ ਸੀ ਕਲਾਸ।
ਅੱਛਾ ਅੱਛਾ, ਤੁਸੀਂ ਇਹ ਕਲਾਸ ਲਈ ਸੀ ਇਸ ਬਿਜ਼ਨਸ ਦੀ, ਜੁਐਲਰੀ ਦੀ ਜਿਹੜੀ ਆ, ਇੱਥੇ ਕੀ ਕੁਝ ਰੱਖਿਆ ਹੋਇਆ ਸਟਾਲ ਤੇ?
ਹਾਂਜੀ ਹਾਂਜੀ, ਯਾ ਯਾ ये eighteen carat gold plated है jewellery and the inner material is stainless steel.
Yes,
Yeah. So these are anti-tarnish and waterproof. You can wear all the time. Yeah. So, sorry? Uh, yeah, it, it doesn't. Yeah, yeah, yeah. Yeah. Yeah, sure, sure. <laughs> Yeah. So, as, uh, Punjabi मुझे आती नहीं। uh, हमने क्लासेस ली हैं।
चलो आ, आप आप हिंदी में ही मैं बता दें।
हाँ हाँ हाँ, हमने ये क्लासेस ली थी वुमेन।
हाँ, अच्छा, सर्टिफिकेट आपको मिला हुआ है?
हाँ जी, मुझे मुझे मिल गया सर्टिफिकेट।
ये जो ये जो क्लासेज आपने ली, बिजनेस को प्रमोट करने के लिए?
यस, बिजनेस को और उसकी स्ट्रैटेजीज क्या हैं कि हम कौन कौन से तरीके इस्तेमाल कर सकते हैं अपने बिजनेस को एनहांस करने के लिए या उसको प्रमोट करने के लिए, uh, क्योंकि घर रह के, बच्चों के अंदर रह के चौबीस घंटे, तो आप में वो कॉन्फिडेंस जैसे लूज़ हो जाता है, आपको मार्केट का उतना एक्सपीरियंस नहीं होता है।
ठीक।
तो ये क्लास जब हमने ज्वाइन की थी तो ऑनेस्टली स्पीकिंग इतनी ज़्यादा स्ट्रैटेजीज नहीं पता थे, तो ये क्लास लेने के बाद काफ़ी फ़ायदा हुआ है, स्पेशली जो कॉन्फिडेंस बूस्ट होता है आपका। सोशल मीडिया पे इन्होंने बताया कि कैसे डील करना है आपने सोशल मीडिया पे, काफ़ी फ़ायदेमंद थी ये, काफ़ी बेनिफिशियल थी ये क्लास।
ये जो आप के स्टॉल पर ज्वेलरी पड़ी है, ये, ये सब जो है ये नकल है ज्वेलरी की?
जी जी जी, ये रियल गोल्ड नहीं है, ये गोल्ड प्लेटेड है।
ओके।
जैसे लेयर होती है, गोल्ड की लेयर एक चढ़ाई होती है, वो है। रियल गोल्ड तो ऑफ कोर्स पैंतीस डॉलर में तो आपको कोई भी रियल गोल्ड नहीं देगा, तो ये इस वजह से आ, ये स्टॉल।
ओके। कोई भी जो आइटम है, मैक्सिमम उसकी कीमत कितनी होती है यहाँ?
वैसे मेरी वेबसाइट है, आ, मैंने इनके क्लास लेने के बाद बनाई थी वेबसाइट, तो उस पर तो ऑफकोर्स ज़्यादा है, लेकिन आज के लिए क्योंकि स्टॉल लगाए हुए हैं प्रमोशन के लिए हैं, तो फिर आज के लिए मेरे कम है। मैक्सिमम है तीस और मिनिमम है जैसे पंद्रह तक, तीस डॉलर और पंद्रह dollar, thirty and ten dollar, fifteen sorry.
आप अपनी तरफ से जो आम लोग हैं उनको, जो अवाम है उसको क्या मैसेज देना चाहेंगे?
हाँ, मैं ये मैसेज देना चाहूँगी कि प्लीज़ जेनेसिस सेंटर में अभी आएँ, अभी हमारे स्टॉल्स लगे हुए हैं, हमारे से ज्वेलरी कोई भी, अगर किसी का कोई भी स्टॉल है तो हमें एनकरेज करने के लिए, uh, क्योंकि हम अभी बिल्कुल स्मॉल बिजनेस ऑनर्स हैं, तो हमें एनकरेज करने के लिए प्लीज़ हमारे से कुछ ना कुछ एक दो आइटम ज़रूर बाई करें। uh, और I hope अगर आप मेरे स्टॉल से लेंगे तो आपको डिसअपॉइंटमेंट नहीं होगी। <laughs> uh, तो आए, हमें एनकरेज करें, यही कहूँगी मैं।
बहुत बहुत मेहरबानी आपकी।
Thank you, thank you.
ਇਹ ਨੇ ਮੈਡਮ ਸਤਨਾਮ ਕੌਰ, ਜਿਹੜੇ ਆਮ ਜਦੋਂ ਪਬਲਿਕ ਫੰਕਸ਼ਨ ਹੁੰਦਾ ਕਿਤੇ ਵੀ ਆਪਣਾ ਸਟਾਲ ਲਗਾਉਂਦੇ ਨੇ, ਤੇ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਇਹਨਾਂ ਨੇ ਕਾਹਦਾ ਸਟਾਲ ਲਗਾਇਆ, ਕਲਾਸਿਸ ਵੀ ਇਹਨਾਂ ਨੇ ਦੱਸੀਆਂ ਵੀ ਕੋਈ ਲਈਆਂ ਨੇ। ਸਤਿ ਸ੍ਰੀ ਅਕਾਲ ਮੈਡਮ,
ਸਤਿ ਸ਼੍ਰੀ ਅਕਾਲ ਜੀ। ਮੇਰਾ
Shivalik TV channel ਤੇ ਤੁਹਾਡਾ ਸਵਾਗਤ ਹੈ।
Thank you ਜੀ। ਮੇਰਾ ਨਾਮ ਸਤਨਾਮ ਕੌਰ ਹੈ। ਮੈਂ ਇੱਥੇ ਬਿਜ਼ਨਸ ਕਲਾਸਾਂ ਲੱਗਦੀਆਂ ਹੈਗੀਆਂ ਨੇ, ਉਹ ਮੈਂ ਕਲਾਸਿਸ ਜੁਆਇਨ ਕੀਤੀਆਂ ਸੀ ਤੇ ਉਸ ਦੇ ਬਿਹਾਫ ਤੇ ਅੱਜ ਸਾਡਾ ਮਤਲਬ ਕਿ ਪ੍ਰੈਕਟੀਕਲ ਲੱਗਿਆ ਹੈਗਾ ਸਟੋਰ ਤੇ ਸਾਨੂੰ ਦੱਸਿਆ ਜਾ ਰਿਹਾ ਕਿ ਅਸੀਂ ਕਿਸ ਤਰ੍ਹਾਂ ਡਿਸਪਲੇ ਕਰਨੀ ਹੈਗੀ, ਕਿਸ ਤਰ੍ਹਾਂ ਅਸੀਂ ਆਨਲਾਈਨ ਹੋਣਾ ਹੈ, ਕਿਸ ਤਰ੍ਹਾਂ ਅਸੀਂ ਫੇਸਬੁੱਕ ਤੇ ਆਉਣਾ ਹੈਗਾ, ਸਾਰਾ ਕੁਝ ਉਹਨਾਂ ਨੇ ਸਾਨੂੰ ਦੱਸਿਆ ਹੈਗਾ। ਤੇ ਹੁਣ ਅਸੀਂ ਲਗਾਇਆ ਹੋਇਆ ਕਸਟਮਰ ਨੂੰ, ਸਾਨੂੰ ਥੋੜਾ ਬਹੁਤਾ ਜਿਹੜੇ ਸਾਡੀ ਕਮੀ ਪੇਸ਼ੀ ਹੋਏਗੀ, ਉਹ ਸਾਨੂੰ ਦੱਸਣਗੇ ਜ਼ਰੂਰ ਕਿ ਅਸੀਂ ਕਿੱਦਾਂ ਆਨਲਾਈਨ ਹੋ ਰਹੇ ਹਾਂ।
ਤੁਸੀਂ ਇਹ ਵੀ ਤੁਹਾਨੂੰ ਦੱਸਿਆ ਗਿਆ ਵੀ ਗਾਹਕ ਦੇ ਨਾਲ ਜਦੋਂ ਕੋਈ ਚੀਜ਼ ਖਰੀਦਣ ਆਉਂਦਾ ਕਿਵੇਂ ਵਰਤਾਓ ਕਰਨਾ,
ਪਿਆਰ ਨਾਲ।
ਵੇ ਆਫ ਟਾਕਿੰਗ ਵੀ।
ਯਾ।
ਠੀਕ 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 ਹੈ ਜੀ।
ਪਿਆਰ ਨਾਲ ਅਟੈਂਡ ਕਰਨਾ, ਪਿਆਰ ਨਾਲ ਸਤਿਕਾਰ ਕਰਨਾ ਕਸਟਮਰ ਦਾ ਸਾਰਾ ਕੁਝ।
ਹਾਂਜੀ। ਇਹ ਤੁਹਾਡਾ ਜਿਹੜਾ ਬਿਜ਼ਨਸ ਆ, ਇਹ ਜਿਹੜਾ ਮ- ਆਮ ਤੌਰ ਤੇ ਰੈਡੀਮੇਡ ਇਹ ਕੱਪੜਿਆਂ ਨਾਲ ਸੰਬੰਧਿਤ ਆ।
ਹਾਂਜੀ ਹਾਂਜੀ।
ਇਹ ਇਹ ਤੇ ਤੁਸੀਂ ਤੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਕਰ ਰਹੇ ਹੋ।
ਹਾਂਜੀ ਹਾਂਜੀ।
ਤੇ ਇਹ ਕਲਾਸਿਸ ਦੇ ਨਾਲ ਤੁਸੀਂ ਸੋਚਦੇ ਵੀ ਆ ਮਤਲਬ ਤੁਹਾਡਾ ਬਿਜ਼ਨਸ ਜਿਹੜਾ ਉਹਦੇ ਚ ਵਾਧਾ ਵੀ ਹੋ ਸਕਦਾ ਹੈ ਨਾ?
ਵਾਧਾ ਹੋਏਗਾ, ਹਾਂਜੀ ਹਾਂਜੀ। ਕਾਫੀ ਨੌਲੇਜ ਮਿਲੀ ਹੈ ਜੋ ਸਭ ਮੇਰੇ ਕੋਲ ਨਹੀਂ ਹੈਗੀ ਸੀ। ਮੈਨੂੰ ਬਿਜ਼ਨਸ ਕਲਾਸਾਂ ਲਗਾਉਣਾ ਕਾਫੀ ਨੌਲੇਜ ਮਿਲੀ ਹੈ।
ਠੀਕ ਹੈ, ਠੀਕ ਹੈ।
ਹਾਂਜੀ, ਖਾਲੀ ਮੈਂ ਇਵੈਂਟ ਲਗਾਉਂਦੀ ਸੀ, ਮੈਨੂੰ ਨਹੀਂ ਪਤਾ ਸੀ ਕਿ ਆਨਲਾਈਨ ਫੇਸਬੁੱਕ ਤੇ, ਟਿਕਟੋਕ ਤੇ ਕਿਸ ਤਰ੍ਹਾਂ ਹੋਣਾ ਹੈਗਾ। ਇਹ ਸਾਰਾ ਕੁਝ ਸਾਨੂੰ ਸਿਖਾਇਆ ਗਿਆ ਹੈਗਾ।
ਠੀਕ ਹੈ ਜੀ।
ਸਾਡੇ ਅਕਾਊਂਟ ਬਣਾਏ ਗਏ, ਸਾਨੂੰ ਸਭ ਕੁਝ ਦੱਸਿਆ ਗਿਆ ਇਸ ਬਾਰੇ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ।
Thank you so much.
आ- आप कहाँ के रहने वाले हैं?
मैं इंडिया का है।
इ- इंडिया से कौन सी स्टेट है?
आंध्रा।
अ, आपको कितनी देर होगी इधर कैलगरी में आए हुए?
इधर आके मैं सेवनटीन में आया, दैट में आठ साल हो गया।
पहले आपके बच्चे थे इधर?
हाँ, लड़का है, काम कर रहे हैं।
और तो आप तो आप भी काम करते हैं इधर?
मैं यहाँ कहाँ काम करता हूँ, मैं अभी एटी थ्री इयर्स ओल्ड है।
हाँ। तो आप इंडिया में तो कोई जॉब करते होगे?
हाँ, जॉब करता था इधर।
वहां से रिटायर होकर आए?
रिटायर हो गया।
कैसा लगा आपको कनेडा?
इधर एक तो बात है, सीनियर्स ले के लिए, सीनियर्स के लिए specially for health purpose seniors.
Yes.
Here natural sources, water and air, water and air, water is pure and air is pure.
Yes. ठीक है।
हाँ, और कुछ नहीं। ये इससे सीनियर्स लोग को बहुत मदद मिलता है।
ठीक है।
इसीलिए मैं इधर रह गया, इंडिया नहीं गया मैं।
ठीक है। आपको अच्छा लगा फिर?
मैं अच्छा लगा, हेल्थ अच्छा है।
हाँ।
हेल्थ अच्छा है।
ठीक।
इंडिया अगर जाएगा, खाफ खांसी जो पीआर है।
आप इधर पी आर हैं? आपको मेडिसिन वगैरह हो फ्री मिलती है?
हाँ, सब मिल रहा है।
तो बस का पास भी लेते हैं आप कि नहीं?
हाँ?
बस पास होता है जो बस में ट्रेवल करने के लिए सीनियर के लिए।
नहीं नहीं, पास नहीं मिलता इधर। इंडिया पे सीनियर्स लोग पास नहीं मिलेगा, टिकट लेना पड़ेगा इधर।
नहीं नहीं, मैंने तो पास बनाया हुआ है, साल के बत्तीस डॉलर का बनता है।
वही पैसा देके।
पैसे दे के तो बनता ही है।
हाँ, पैसा हम नहीं देता है, फ्री ऑफ कॉस्ट हम देखता है। नहीं तो हमारा कुछ जाने का कुछ नहीं है, आपको जाने का है।
हाँ।
आप है ना फोटोग्राफर है, अब एनीवेयर अब जाता है, मेरे को कहाँ जाएगा।
ठीक है। हाँ, ओके।
ये देखो चल रहा है, ये हम लाइब्रेरी जाएगा बच्चा को लेके, इसको देखो ग्रैंड डॉटर है।
आ, अच्छा अच्छा, आ, आपको ये, ये, ये बच्चे को आ, आ, लेकर ही इधर उधर जाते हैं?
हाँ, टाइम पास हो जाता है। जब बच्चा डे होम चले जाता है तो मैं है ना इधर वॉकिंग चल जाता है। ये नीचे बेसमेंट वॉकिंग वॉकिंग है सीनियर्स लोग के लिए है।
हाँ। ठीक, thank you, thank you.
और Library में पेपर है।
Okay okay.
आपका उम्र कितना है?
म- मेरी उम्र पूछते हो आप?
हाँ, मैं आपका ही पूछता हूँ।
हाँ, मेरी सेवेंटी है।
मैं सेवेंटी, मैं समझ गया आपके एक्टिव से।
हाँ,
You are a very active fellow, समझ गए।
yes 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 thank you, thank you, thank you.
God bless you.
Okay okay,
मैं अभी बच्चा को लेकर लाइब्रेरी में जाता हूँ, उधर खेलता है बच्चे लोग, खिलौने सब मिलता है।
ठीक ठीक ठीक, okay, bye bye bye
Okay okay, bye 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 bye. इसको भी बाय बाय
बाय।
बाय।
कैसे हैं आप? अच्छे हैं?
<laughs>
ए, आ, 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 ये आपका पोता है?
ये पोती है।
आप पोती है, आपको नाना जी खिला रहे हैं, खिला रहे हैं।
हाँ।
अच्छे हैं नाना जी? हाँ, bye. Thank you, thank you, thank you. Sat Sri Akal ji.
Hello,
अच्छा, सत श्री अकाल। हाँ, मैं भी आपको सत श्री अकाल बोल दिया है।
ओके,
हाँ, मैं क्यों मैं मैं भी गुरुद्वारा जाता हूँ इधर।
आ, आप जाते हैं गुरुद्वारा?
हाँ, अच्छा अच्छा, ये जो चीज ये हमारा लिया है, ये कहाँ कुछ बोले वहाँ भी?
हाँ, ठीक है, बहुत अच्छा है। जो आपने आपसे जो गलबात की है वे Shivalik T V channel पे आएगी।
हाँ, किसमें?
Shivalik, S H I V A L I K, Shivalik T V channel पे।
सवालक।
हाँ,
ओके, ये टीवी में आता है ना? Okay, thank you.
Okay okay okay.
सवालक
ਹਾਂਜੀ, ਇਹ ਕਿੱਥੇ?
ਬਾਬਾ ਬਾਬਾ ਸਾਹਿਬ
ਹਾਂ, ਸਤਿ ਸ੍ਰੀ ਅਕਾਲ ਜੀ, ਕਿੱਥੇ ਘੁੰਮ ਰਹੇ ਹੋ?
ਇੱਥੇ ਜੈਨਸਿਸ ਇੱਥੇ ਇੱਕ ਸਟਾਲ ਲੱਗੇ ਹੈ ਬੜੇ ਵਧੀਆ ਆਪਣੇ ਇੰਡੀਅਨਾਂ ਦੇ ਸਾਰੇ।
ਅੱਛਾ ਅੱਛਾ, ਇਹ ਮਿਲੀ ਹੈ ਕੋਈ ਕੰਮ ਦੀ ਚੀਜ਼ ਤੁਹਾਡੇ ਵੀ ਕਿ ਨਹੀਂ?
ਨਹੀਂ, ਇਹ ਤਾਂ ਲੇਡੀਜ਼ ਆ ਮੇਰੇ ਤਾਂ। ਮੈਂ ਤਾਂ ਤੁਹਾਨੂੰ ਮਿਲਣਾ ਮਿਲਾ ਮਿਲ ਗਏ, ਵਧੀਆ ਹੋ ਗਿਆ।
ਅੱਛਾ ਅੱਛਾ ਅੱਛਾ, ਠੀਕ ਹੈ ਜੀ। ਚਲੋ ਜੀ, ਮੈਨੂੰ ਤਾਂ ਬਹੁਤ ਖੁਸ਼ੀ ਹੋਈ ਆ ਤੁਹਾਨੂੰ ਮਿਲ ਕੇ। ਆਪਾਂ ਕ- ਇਕੱਠੇ ਜਿਹੜੇ ਆ, ਆ, ਇਹਦੇ ਅ, ਜਿਹੜੀਆਂ ਸਭਾਵਾਂ ਨੇ ਉਹਦੇ ਵਿੱਚ, ਸਾਹਿਤਕ ਸਭਾਵਾਂ 'ਚ ਇਕੱਠੇ ਵੀ ਹੁੰਦੇ ਆ। ਤੁਸੀਂ ਬਹੁਤ ਵਧੀਆ ਬੋਲਦੇ ਵੀ ਹੋ, ਤੁਹਾਨੂੰ ਵੀ ਸਾਰੇ ਜਾਣਦੇ ਆ ਤੇ ਬੜੀ ਖੁਸ਼ੀ ਹੋਈ ਆ।
ਠੀਕ ਹੈ ਜੀ, ਓਕੇ।
ਕੀ ਕਹਿਣਾ ਚਾਹੋਗੇ ਇਹ- ਇਹ ਤੁਸੀਂ ਆਪਣੀ ਵੱਲੋਂ?
ਬਸ ਵਧੀਆ ਜੀ, ਇਸ ਤਰ੍ਹਾਂ ਇਹ ਮਲਟੀਕਲਚਰਲ ਹੈਗੇ ਆ ਪ੍ਰੋਗਰਾਮ, ਇਹ ਵਧੀਆ ਕੈਨੇਡੀਅਨ ਸਰਕਾਰ ਦਾ ਇਹ ਕੰਮ।
ਠੀਕ ਹੈ ਜੀ,
ਅਹ ਸਾਰੀਆਂ ਕਮਿਊਨਿਟੀਜ਼ ਇੱਥੇ ਆਉਂਦੀਆਂ ਨੇ ਇਕੱਠਾ। ਏਜੰਸੀਜ਼ ਤਾਂ ਬਹੁਤ ਅੱਛਾ ਹੈ।
ਠੀਕ ਹੈ, ਠੀਕ ਹੈ।
ਇਹ ਕੈਨੇਡੀਅਨ ਸਰਕਾਰ ਦਾ ਬੜਾ ਬੜਾ ਅੱਛਾ ਉੱਦਮ ਹੈ। ਸਾਰੀਆਂ ਕਮਿਊਨਿਟੀਜ਼ ਆਉਂਦੀਆਂ ਸਾਰੇ ਕੰਟਰੀਜ਼ ਤੋਂ।
ਇਹ ਇਹ ਵੱਖ-ਵੱਖ ਤਰ੍ਹਾਂ ਦੇ ਜਿਹੜੇ ਪ- ਹੈਗੇ ਆ ਨਾ, ਇਹ ਆਪਣੇ ਬਿਜ਼ਨਸ ਕਰਦੇ ਆ ਜੀ, ਛੋਟੇ ਬਿਜ਼ਨਸ, ਉਹਨਾਂ ਨੂੰ ਪ੍ਰਮੋਟ ਕਰਨ ਵਾਸਤੇ ਨਾ ਇੱਥੇ ਅ, ਅੱਜ ਸਟਾਲ ਲੱਗੇ ਆ।
ਹਾਂਜੀ, ਹਾਂ ਹਾਂ ਹਾਂ
ਪਹਿਲੋਂ ਇਹਨਾਂ ਨੇ ਕਲਾਸਿਸ ਲਈਆਂ ਜੀ, ਹਾਂ, ਥੈਟੀਕਲੀ, ਤੇ ਅੱਜ ਪ੍ਰੈਕਟੀਕਲ ਰੂਪ ਦੇ ਵਿੱਚ ਅੱਜ ਨਿਰੀਖਣ ਵੀ ਹੋਣਾ ਜੀ ਇਹਨਾਂ ਦਾ।
ਹਾਂ, it's good. ਠੀਕ ਹੈ ਜੀ, ਓਕੇ, thank you.
ਹਾਂ, ਚਲੋ, ਬਹੁਤ ਬਹੁਤ ਮਿਹਰਬਾਨੀ।
ਠੀਕ ਹੈ, thank.
ਹੈ ਉਹ ਤੇ ਉਹ ਬੈਂਕ ਦੇ ਹੀ ਹੈ, ਬੈਂਕ ਆਫ ਮੌਂਟਰੀਅਲ ਦੇ ਮਤਲਬ ਹੈਗੇ ਹੈ ਫਾਈਨੈਂਸ਼ੀਅਲ ਐਡਵਾਈਜ਼ਰ।
ਉਹ ਉਹਨਾਂ ਦੀ ਹੈਲਪ ਕਰਦੇ ਆ ਕਿ ਐਪਲੀਕੇਸ਼ਨ ਕਿੱਦਾਂ ਕਰਨੀ ਹੈ, ਅਪਲਾਈ ਕੀ ਕਰਨਾ ਹੈ, ਕੀ ਕੀ ਕੰਪੋਨੈਂਟ ਚਾਹੀਦੇ ਹੈ, ਕਿਹੜੇ ਡਾਕੂਮੈਂਟ ਚਾਹੀਦੇ, ਉਹ ਕਰਦੇ ਆ।
ਇਹ ਜਿਹੜੇ ਛੋਟੇ ਛੋਟੇ ਕੰਮ ਆ ਜੀ, ਛੋਟਾ ਲਾਈਟ ਬਿਜ਼ਨਸ ਦੇ ਛੋਟੇ ਛੋਟੇ ਕੰਮ, ਉਹਨਾਂ ਨੂੰ ਮੁੱਖ ਰੱਖ ਕੇ ਤੁਸੀਂ ਲੇਡੀਜ਼ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ, ਲੇਡੀਜ਼ ਨੂੰ ਇਹ ਕਹੂੰਗੀ ਕਿ ਮਤਲਬ ਠੀਕ ਹੈ, ਜੇ ਫਾਈਨੈਂਸ਼ੀਅਲ ਇੰਡੀਪੈਂਡੈਂਟ ਹੋਣਾ ਔਰਤ ਵਾਸਤੇ ਬੜਾ ਜ਼ਰੂਰੀ ਹੈ। ਜੇ ਆਪਣੇ ਘਰ 'ਚ ਤੁਸੀਂ ਪੀਸ ਚਾਹੁੰਦੇ ਆ, ਕਿਉਂਕਿ ਮਨੀ ਜਿਹੜੀ ਹੈਗੀ ਆ, ਆਪਾਂ ਉਹਨੂੰ ਇਗਨੋਰ ਨਹੀਂ ਕਰ ਸਕਦੇ। ਚਾਹੇ ਸਾਡੇ ਧਰਮ ਜੋ ਵੀ ਕਹਿੰਦੇ ਆ ਕਿ ਵੀ ਪੈਸੇ ਦੀ ਇੰਨੀ ਲੋੜ ਨਹੀਂ ਹੈ, ਇਹ ਤੇ ਪੈਸਾ ਕੁਝ ਨਹੀਂ ਹੁੰਦਾ, ਲੇਕਿਨ ਬਿਨਾਂ ਪੈਸੇ ਤੋਂ ਦੁਨੀਆ ਨਹੀਂ ਚੱਲਦੀ। ਤੇ ਅੱਜ ਦੇ ਟਾਈਮ 'ਚ ਵਾਈਫ ਐਂਡ ਹਸਬੰਡ ਦੋਨੋਂ ਜੇ ਕਮਾਣ, ਫੇਰ ਹੀ ਘਰ ਦਾ ਗੁਜ਼ਾਰਾ ਅੱਛਾ ਚੱਲਦਾ। ਸੋ ਜੇ ਉਹਨਾਂ ਕੋਲ ਟਾਈਮ ਨਹੀਂ ਹੈ, ਬਾਹਰੋਂ ਜਾ ਨਹੀਂ ਸਕਦੀ ਹੈ, ਉਹ ਘਰੋਂ ਆਪਣੀ ਜੋ ਹੈ ਚਾਰ ਪੈਸੇ ਕਮਾ ਸਕਦੀ ਹੈ ਤੇ ਉਹਦੇ ਬਾਅਦ ਨਾ ਖਾਲੀ ਉਹਨਾਂ ਦਾ ਕੌਨਫੀਡੈਂਸ ਬਣਦਾ ਤੇ ਫੈਮਿਲੀ ਦੀ ਵੀ ਜਿਹੜੀ ਹੈਗੀ ਹੈ ਉਹ ਸਪੋਰਟ ਹੁੰਦੀ ਹੈ। ਸੋ thank you.
ਬਹੁਤ ਬਹੁਤ ਮਿਹਰਬਾਨੀ ਆਪਕੀ।
ਹਾਂਜੀ,
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
Shivalik T V channel ਤੇ ਤੁਹਾਡਾ ਸਵਾਗਤ ਹੈ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਅਸੀਂ ਐਨ ਐਮ ਸੀ ਐਸ ਦੇ ਨਾਲ ਕੰਮ ਕਰਦੇ ਹਾਂ। ਮੈਂ ਆਊਟਰੀਚ ਕੋਆਰਡੀਨੇਟਰ ਹਾਂ ਤੇ ਪੰਜਾਬੀ ਕਮਿਊਨਿਟੀ ਦੇ ਵਿੱਚ ਅਸੀਂ ਦੱਸਦੇ ਹਾਂ ਕਿ ਕਿੱਦਾਂ ਬਿਜ਼ਨਸ ਜਿਹੜੀਆਂ ਕੁੜੀਆਂ ਕਰਦੀਆਂ, ਉਹ ਲੇਡੀਜ਼ ਉਹ ਕਿੱਦਾਂ ਕਰ ਸਕਦੀਆਂ। ਸਾਡਾ ਅਗਲਾ ਬੈਚ ਜਿਹੜਾ ਹੈਗਾ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਸਟਾਰਟ ਹੁੰਦਾ। ਸਾਲ ਦੇ ਵਿੱਚ ਅਸੀਂ ਦੋ ਬੈਚ ਕਰਦੇ ਹਾਂ, ਹਰ ਵਾਰੀ ਸਤਾਈ ਤਾਂ ਹੁੰਦੇ ਹੀ ਹੁੰਦੇ ਆ। ਕਈ ਵਾਰੀ ਸਾਨੂੰ ਅਗਲੇ ਬੈਚ ਲਈ ਉਹਨਾਂ ਨੂੰ ਰੱਖਣਾ ਪੈਂਦਾ। ਬਹੁਤ ਵੱਧ ਚੜ੍ਹ ਕੇ ਲੇਡੀਜ਼ ਹਿੱਸਾ ਲੈ ਰਹੀਆਂ ਨੇ ਤੇ ਕਾਮਯਾਬ ਵੀ ਹੋ ਰਹੀਆਂ ਨੇ।
ਕਿਹੜੀਆਂ ਕਿਹੜੀ ਕਿ ਜਗ੍ਹਾ ਦੇ ਉੱਤੇ ਤੁਸੀਂ ਇਹਨਾਂ ਨੂੰ ਟ੍ਰੇਨਿੰਗ ਦਿੰਦੇ ਹੋ? ਕਿਹੜੀ ਜਗ੍ਹਾ ਅਹ, ਅਹ, ਚੁਣਦੇ ਹੋ ਤੁਸੀਂ?
ਹਾਂਜੀ, ਇਹਨਾਂ ਕੋਲੋਂ ਸਾਨੂੰ ਅਸੀਂ ਆਪਣਾ ਏਜੰਸੀ ਸੈਂਟਰ ਦੇ ਵਿੱਚ ਕਲਾਸਾਂ ਲੱਗਦੀਆਂ ਤੇ ਪੰਜ ਕਲਾਸਾਂ ਲੱਗਦੀਆਂ। ਇੱਕ ਸਾਡੀ ਐਂਟਰ ਆਪਣੀ ਇੰਟਰਨਸ਼ਿਪ ਟ੍ਰੇਨਿੰਗ ਹੁੰਦੀ ਹੈ ਇਹਨਾਂ ਦੀ ਤੇ ਉਸ ਤੋਂ ਬਾਅਦ ਸਾਡੀ ਗ੍ਰੈਜੂਏਸ਼ਨ ਹੁੰਦੀ ਹੈ ਜੀ।
ਟੋਟਲ ਸਮਾਂ ਕਿੰਨਾ ਹੁੰਦਾ ਜੀ ਇਹਨਾਂ ਨੂੰ ਟ੍ਰੇਨਿੰਗ ਦੇਣ ਦਾ, ਜਿਹੜਾ ਵੱਖ-ਵੱਖ ਅਹ, ਤਰ੍ਹਾਂ ਦੀ ਟ੍ਰੇਨਿੰਗ ਜਿਹੜੀ ਆ, ਟੋਟਲ ਸਮਾਂ ਕਿੰਨਾ ਹੁੰਦਾ?
ਹਾਂਜੀ, ਇੱਕ ਮਹੀਨੇ ਦੇ ਵਿੱਚ ਦੋ ਕਲਾਸਾਂ ਲੱਗਦੀਆਂ ਸੈਟਰਡੇ ਦੇ ਵਿੱਚ ਤੇ ਪੰਜ ਸੈਸ਼ਨ ਹੁੰਦੇ ਆ।
ਟੋਟਲ ਸਮਾਂ ਜਿਹੜਾ ਹੈਗਾ ਉਹ ਚਾਰ ਮਹੀਨੇ।
ਚਾਰ ਮਹੀਨੇ।
ਠੀਕ ਹੈ, ਠੀਕ ਹੈ। ਤੁਸੀਂ ਆਪਣੀ ਵੱਲੋਂ ਲੇਡੀਜ਼ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ, ਮੈਂ ਇਹ ਸੁਨੇਹਾ ਦੇਣਾ ਚਾਹੂੰਗੀ ਕਿ ਜਿਨ੍ਹਾਂ ਨੇ ਹੁਣ ਦੇਖਿਆ ਵੀ ਹੈ, ਜਿਹੜੀਆਂ ਲੇਡੀਜ਼ ਨੇ ਇੰਡੀਆ 'ਚ ਕੰਮ ਨਹੀਂ ਕੀਤਾ, ਉਹ ਇਹ ਕੰਮ ਕਰ ਰਹੀਆਂ ਅਤੇ ਟ੍ਰੇਨਿੰਗ ਲੈ ਰਹੀਆਂ ਤੇ ਬਹੁਤ ਵਧੀਆ ਕੰਮ ਕਰ ਰਹੀਆਂ ਤੇ ਆਪਣੇ ਆਪ ਨੂੰ ਫਖਰ ਮਹਿਸੂਸ ਕਰਦੀਆਂ ਕਿ ਅਸੀਂ ਇੰਡੀਆ 'ਚ ਕੰਮ ਨਹੀਂ ਕੀਤਾ ਜਾਂ ਪਾਕਿਸਤਾਨ 'ਚ ਕੰਮ ਨਹੀਂ ਕੀਤਾ, ਅਸੀਂ ਇੰਡੀਆ ਆ ਕੇ ਕੰਮ ਕਰਕੇ ਐਨ ਐਮ ਸੀ ਐਸ ਨਾਲ ਜੁੜ ਕੇ ਬਹੁਤ ਕਾਮਯਾਬ ਹੋਈਆਂ ਨੇ। Thank you ਜੀ।
ਬਹੁਤ ਬਹੁਤ ਮਿਹਰਬਾਨੀ, thank you.